ਹੈਲੋ ਦੋਸਤੋ, ਗੁੱਡ ਮਾਰਨਿੰਗ। ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਸਭ ਵਧੀਆ ਆ। ਮਾਰਨਿੰਗ ਦੇ ਵੱਜੇ ਨੇ ਅੱਠ ਵਜੇ। ਧੁੱਪ ਆ ਹੱਦੋਂ ਵੱਧ। ਮੈਂ ਲੱਗੀ ਸੀਗੀ ਮੈਂ ਲੱਗੀ ਸੀ ਕਣਕ ਧੋਣ ਵਾਸਤੇ, ਜਿਹੜੀ ਆਪਾਂ ਲਿਆਂਦੀ ਨੀ ਸੀਗੀ ਆਪਣੀ ਸਾਡੀ ਆਰਗੈਨਿਕ ਆਪਾਂ ਬੀਜੀ ਸੀਗੀ ਕਾਲੀ ਵਾਲੀ ਕਣਕ। ਇਹ ਆਪਾਂ ਐਮਾਜ਼ੋਨ ਤੋਂ ਮੰਗਵਾਈ ਸੀ। ਇਹ ਵਾਲੀ ਮੈਂ ਬੀਜਣ ਲੱਗੀ ਆ, ਬੀਜਣ ਨੀ ਲੱਗੀ ਸੱਚ, ਧੋਣ ਲੱਗੀ ਆ। ਆਟਾ ਭਿਉਣਾ ਆ। ਇਹਨੂੰ ਧੋ ਧਵਾ ਧੋ ਕੇ ਨਾ ਆਪਾਂ ਧੁੱਪੇ ਇੱਥੇ ਵਿਹੜੇ 'ਚ ਹੀ ਖਿਲਾਰ ਦੇਣਾ ਆ। ਦੋ ਕੁ ਦਿਨ ਤੱਕ ਸੁੱਕ ਜਾਣੀ ਬਹੁਤ ਸੋਹਣੀ। ਪਲੀਜ਼ ਵਲੌਗ ਨਾਲ ਜੁੜੇ ਰਹੋ, ਪਲੀਜ਼ ਪੂਰੀ ਸਪੋਰਟ ਕਰਿਓ ਸਾਰੇ ਜਾਣੇ। Thank you ਤੁਹਾਡਾ। ਮੈਂ ਸਬਜ਼ੀ ਬਣਾ ਲਈ ਆ, ਭਿੰਡੀਆਂ ਬਣਾ ਲਈਆਂ ਆ, ਨਾਲ ਰਾਇਤਾ ਬਣਾ ਲਿਆ ਆ ਤੇ ਆਪਣੇ ਕੀ ਕਹਿੰਦੇ ਹੁੰਦੇ ਆ। ਹੁਣ ਮੈਂ ਕਣਕ ਧੋ ਕੇ ਰੋਟੀ ਬਣਾ ਕੇ ਫੇਰ ਦੇਖਦੀ, ਫਿਰ ਜਾਣਾ ਬੈਂਕ। ਬੈਂਕ ਥੋੜਾ ਕੰਮ ਆ ਤੇ ਤੇ ਤੁਹਾਨੂੰ ਅਸੀਂ ਦਿਖਾਵਾਂਗੇ। ਮਾੜਾ ਮੋਟੀ ਮੈਂ ਸ਼ਾਪਿੰਗ ਕਰਨੀ ਹੋਈ। ਚੁੰਨੀ ਲੈਣੀ ਵੈਸੇ ਮੈਂ ਕਾਟਨ ਦੀ। ਚੁੰਨੀਆਂ ਹੈ ਨਹੀਂ, ਦੁਪੱਟੇ ਮੇਰੇ ਨਾ ਰਫ ਹੋ ਗਏ ਆ। ਰਫ ਵੀ ਨਹੀਂ ਹੋਏ, ਵਧੀਆ ਆ, ਉਦਾਂ ਹੀ ਚਾ ਚੜਿਆ ਨਹੀਂ ਲਿਆਂਦਾ। ਉਹ ਲੈ ਕੇ ਆਉਣੇ ਆ ਤੇ ਤੁਹਾਨੂੰ ਮੈਂ ਦਿਖਾਉਂਗੀ ਮਾਰਕੀਟ। ਪਲੀਜ਼ ਵਲੋਗ ਨਾਲ ਜੁੜੇ ਰਹੋ। Thank you. ਦੇਖੋ ਜੀ, ਮੈਨੂੰ ਗਰਮੀ ਪਸੀਨਾ ਕਿੰਨਾ ਆਇਆ। ਹਾਂਜੀ ਦੋਸਤੋ, ਮੈਂ ਲੱਗੀ ਹੁਣ ਆਟਾ ਗੁੰਨਣ ਤੇ ਦਾਲ ਰੱਖਣ। ਉੱਥੇ ਨਾ ਪੈਲੀ ਵਿੱਚ ਲੱਗਾ ਆ ਕੰਮ ਕਰਨ ਕੋਈ ਉਹ ਕੰਮ ਕਰਨ ਵਾਲੇ, ਤੇ ਉਹਨਾਂ ਨੇ ਪਾਉਣੀ ਆ, ਵੱਟਾਂ ਪਾਉਣੀਆਂ ਮੇਰੇ ਖਿਆਲ ਪੈਲੀ ਵਿੱਚ। ਤੇ ਉਹ ਡੈਡੀ ਕਹਿੰਦੇ ਰੋਟੀ ਬਣਾ, ਮੇਰੀ ਕਣਕ ਵੀ ਵਿੱਚੇ ਰਹਿ ਗਈ ਧੋਣ ਵਾਲੀ। ਤੇ ਹੁਣ ਮੈਂ ਰੁੱਕ ਕੇ ਧੋਨੀ ਆ। ਮੈਂ ਸਬਜ਼ੀ ਲੈਣ ਚਲੇ ਗਈ ਤੇ ਉੱਧਰੋਂ ਡੈਡੀ ਆ ਗਏ। ਸਬਜ਼ੀਆਂ ਬਣਾ ਲਈਆਂ, ਹੁਣ ਦਾਲ ਬਣਾਉਣ ਲੱਗੀ ਆ, ਨਾਲ ਚੌਲ ਬਣਾ ਲੈਂਦੀ ਆ। ਆਟਾ ਮੈਂ ਗੁੰਨਣਾ ਆ। ਬੜਾ ਕੰਮ ਆ, ਪਜ਼ਲ ਹੋ ਗਈ ਮੈਂ ਤੇ ਬਹੁਤ ਜ਼ਿਆਦਾ। ਉੱਧਰੋਂ ਮੈਂ ਕਣਕ ਦਾ ਖਲਾਰਾ ਪਾ ਬੈਠੀ ਆ, ਕਣਕ ਧੋਣ ਲੱਗੀ ਆ। ਸਬਜ਼ੀ ਵਾਲਾ ਭਾਈ ਆ ਗਿਆ, ਸਬਜ਼ੀ ਲੈਣ ਚਲੇ ਗਈ। ਮੇਰੀ ਬਣ ਗਈ, ਦਾਲ ਵੀ ਬਣ ਗਈ ਆ, ਚਾਹ ਬਣ ਗਈ ਆ। ਚੱਲੀ ਆ ਮੈਂ ਲੈ ਕੇ। ਮੈਂ ਹਰਦੀਪ ਜੀ ਦਾ ਲਾਈਵ ਦੇਖਦੀ, ਮੈਂ ਉਹਨਾਂ ਨੂੰ ਮੈਸੇਜ ਕੀਤਾ ਕਿ ਮੈਂ ਰੁਕ ਕੇ ਕਰ ਆਉਂਦੀ ਆ ਤੁਹਾਡੇ ਲਾਈਵ ਵਿੱਚ। ਮੈਂ ਚਾਹ ਦੇ ਆਵਾਂ ਮੈਂ ਮੋਟਰ ਤੇ। ਕਰਨ ਸੁੱਤਾ ਆ, ਡੈਡੀ ਕਹਿੰਦੇ ਮੈਂ ਰੈਸਟ ਕਰਨੀ ਆ। ਤੇ ਮੈਂ ਦੇ ਕੇ ਆਉਂਦੀ ਚਾਹ ਹੁਣ ਮੋਟਰ ਤੇ। ਮੈਂ ਉੱਥੇ ਦਾ ਥੋੜਾ ਜਿਹਾ ਬਲੌਗ ਬਣਾਉਂਗੀ, ਦੇਖਿਓ ਜਰੂਰ। ਚੌਲ ਵੀ ਬਣ ਗਏ ਆ ਸਾਡੇ। ਅੱਜ ਮੈਂ ਸਿਰ ਨੂੰ ਨਾ ਤੇਲ ਲਾਇਆ, ਮੇਰਾ ਇੰਨਾ ਸਿਰ ਦਰਦ ਹੁੰਦਾ ਨਾ, ਮੈਂ ਫੁੱਲ ਤੋਪੜਿਆ ਪਿਆ ਸਿਰ। ਸਿਰ ਨੂੰ ਨਾ ਰੁੱਕ ਕੇ ਬਹੁਤ ਜ਼ਿਆਦਾ ਮੇਰੇ ਨਾ ਸਿਰ ਦਰਦ ਹੁੰਦੀ ਸੀ। ਆਹ ਦੇਖੋ, ਮੇਰੇ ਪਤਾ ਨਹੀਂ ਕੀ ਹੋਇਆ ਹੱਥ ਤੇ, ਮੈਨੂੰ ਖੁਦ ਨੂੰ ਹੀ ਨਹੀਂ ਪਤਾ ਮੇਰੇ ਇੰਨੀ ਜ਼ਿਆਦਾ ਸੱਟ ਲੱਗੀ, ਕਿੰਨਾ ਵੱਡਾ ਕੱਟ ਲੱਗਾ ਆ, ਪਤਾ ਹੀ ਨਹੀਂ ਮੈਨੂੰ। ਜਦੋਂ ਦਰਦ ਹੁੰਦੀ ਉਦੋਂ ਮੈਨੂੰ ਪਤਾ ਲੱਗਾ, ਮੈਨੂੰ ਪਤਾ ਹੀ ਨਹੀਂ। ਹਾਂਜੀ, ਮੈਂ ਆਈ ਆਪਣੀ ਮੋਟਰ ਤੇ। ਮੈਂ ਤੁਹਾਨੂੰ ਦਿਖਾਲਦੀ ਆ ਇੱਥੇ ਕਿਹੜੇ ਕਿਹੜੇ ਪਲਾਂਟ ਲੱਗੇ ਆ। ਆਹ ਲੱਗਾ ਅੰਬ ਦਾ ਬੂਟਾ ਲੱਗਾ ਆ। ਆਹ ਦੇਖੋ, ਅੰਬ ਲੱਗਾ।
ਅੰਬ ਲੱਗਾ, ਉਹ ਲੱਗਾ ਵਿਚਾਰਾ ਵੀ ਆ, ਜਿਹੜੀ ਸਫਾਈ ਸਫਾਈ ਕਰਨ ਵਾਲੀ ਉਹ। ਇੱਥੇ ਪਨੀਰੀ ਲਗਾਈ ਆ। ਆਹ ਦੇਖੋ ਹਰਦੀਪ ਜੀ, ਸਾਡੀ ਹਲਵੇ ਦੀ ਵੇਲ ਤੇ ਆਹ ਸਾਡੇ ਲੱਗਿਆ ਆ ਅਨਾਰ ਦਾ ਬੂਟਾ। ਆਹ ਵਾਲੀ ਇਹ ਸਾਡੀ ਪੈਲੀ ਉਰੇ ਆ, ਜਿਹੜੀ ਉਹ ਦੂਸਰੀ ਆ ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ, ਉੱਥੇ ਤਾਂ ਅਸੀਂ ਕਾਫੀ ਬੂਟੇ ਲਾਏ ਆ। ਆਹ ਦੇਖੋ ਹਲਵੇ ਨੂੰ ਫਲਾਵਰ ਪੈ ਗਏ ਆ, ਇਹਨਾਂ ਨੂੰ ਹੁਣ ਫੁੱਲ ਲੱਗਣੇ। ਇੱਕ ਦਿਨ ਲੱਗਾ ਸੀ ਹਲਵਾ, ਡੈਡੀ ਲਿਆਏ ਸੀ ਤੋੜ ਕੇ। ਮੈਂ ਬਹੁਤ ਘੱਟ ਆਨੀ ਪੈਲੀ ਵਿੱਚ। ਆਹ ਦੇਖੋ ਵੇਲ, ਡੈਡੀ ਨੇ ਬੂਟਾ ਲਗਾਤਾ ਵੀ ਇਹਦਾ ਉਹ ਸਪੋਰਟ ਨਾਲ ਉੱਤੇ ਚੜ ਜੂਗੀ ਵੇਲ। ਵੀ ਕਾਫੀ ਫੈਲੀ ਆ, ਬਹੁਤ ਸੋਹਣੀ ਹੋਈ ਆ। ਫਲ ਲੱਗੇ ਆ, ਉਹ ਤੱਕ ਗਈ ਆ ਵੇਲ। ਆਹ ਸਾਰੇ ਲੱਕੜਾਂ ਲੁੱਕੜਾਂ ਸਾਡੀਆਂ ਹੀ ਆ। ਇਹਦੇ ਵਿੱਚ ਪਨੀਰੀ ਲਗਾਈ ਆ। ਆਹ ਪਨੀਰੀ ਲਗਾਈ ਆ, ਹੋ ਗਈ ਆ। ਮੈਂ ਦਿਖਾਨੀ ਆ, ਮੈਂ ਖੋਬੀ ਨਾ ਜਾਵਾਂ ਵਿੱਚ। ਆਹ ਦੇਖੋ ਹੋ ਗਈ ਆ, ਦਿਸਦੀ ਹੋਣੀ ਤੁਹਾਨੂੰ, ਪੁੰਗਰ ਗਈ ਆ। ਉਹ ਤੱਕ ਆ ਸਾਡੀ ਪੈਲੀ। ਇਹ ਤਾਂ ਇੱਧਰ ਵਾਲੀ ਆ, ਜਿਹੜੀ ਦੂਸਰੀ ਸਾਈਡ ਆ ਉਹ ਮੈਂ ਮੈਂ ਦਿਖਾਉਂਗੀ ਤੁਹਾਨੂੰ ਕਿਸੇ ਦਿਨ। ਉਹਦੇ ਉਹ ਵੀਡੀਓ ਤਾਂ ਕਾਫੀ ਵਾਰੀ ਮੈਂ ਪਾ ਚੁੱਕੀ ਆ ਵਲੋਗ, ਵੀਡੀਓ ਦੇਖਿਓ ਤੁਸੀਂ ਜ਼ਰੂਰ। ਸਾਡੀ ਵੇਲ ਆ, ਸਾਡਾ ਅਨਾਰ ਆ, ਇਹਨੂੰ ਕਾਲੇ ਅਨਾਰ ਲੱਗਣੇ ਆ। ਦੇਖੋ ਕਿੰਨਾ ਵਧੀਆ ਹੋਇਆ। ਡੈਡੀ ਜੀ ਨੇ Amazon ਤੋਂ ਮੰਗਾਇਆ ਸੀ ਆਨਲਾਈਨ। ਆ ਮੈਂ ਇੱਥੇ ਤੁਹਾਨੂੰ ਦਿਖਾਉਣ ਦੀ ਪਲਾਂਟ ਆ। ਦੇਖੋ ਲਗਾਠਾਂ ਦਾ ਲਗਾ ਉਹ ਆ ਪੌਦਾ ਕਿੰਨਾ ਸੋਹਣਾ ਹੋਇਆ ਆ। ਆ ਨਿੰਬੂ ਦਾ ਏ, ਇਹ ਵੀ ਵਧੀਆ ਹੋਇਆ। ਅਮਰੂਦ, ਇਹ ਸਾਡੀ ਪੈਲੀ ਨਹੀਂ ਹੈਗੀ ਵੈਸੇ, ਸਾਡੇ ਨਾਲ ਹੀ ਆ, ਅੰਕਲ ਆ ਸਾਡੇ। ਆ ਦੇਖੋ ਅੰਬ ਲੱਗੇ, ਛੋਟੇ ਜਿਹੇ ਬੂਟੇ ਨੂੰ ਕਿੰਨੇ ਸੋਹਣੇ ਅੰਬ ਲੱਗੇ ਆ। ਆ ਨਿੰਬੂ ਲੱਗੇ, ਨਿੰਬੂ ਨਹੀਂ ਮੇਰੇ ਖਿਆਲ ਸੰਤਰੇ ਆ। ਮੈਨੂੰ ਡਰ ਲੱਗਦਾ, ਮੈਂ ਕਦੀ ਆਈ ਨਹੀਂ ਕਿਸੇ ਦੀ ਪੈਲੀ ਸਿੱਧਾ। ਮੈਂ ਲੈਣ ਆਈ ਆ ਪੂਦਨਾ, ਪੂਦਨਾ ਲੈ ਕੇ ਜਾਣਾ ਆ। ਆਹ ਦੇਖੋ ਉਹਨਾਂ ਨੇ ਤਾਂ ਕਾਫੀ ਵੇਲਾਂ ਲਾਈਆਂ, ਸਾਡੇ ਕੋਈ ਨਾ ਕੇਅਰ ਕਰਨ ਵਾਲਾ ਹੈ ਨਹੀਂ ਆ। ਇਹ ਵੀ ਆਫਿਸ ਚਲੇ ਜਾਂਦੇ ਆ, ਡੈਡੀ ਜੀ ਵਿਚਾਰੇ ਹੁਣ ਇਕੱਲੇ ਕਿੱਧਰ ਕਿੱਧਰ ਕੀ ਕਰਨ। ਆਹ ਦੇਖੋ ਪਲਾਂਟ ਕਿੰਨੇ ਆ। ਵਾਹਿਗੁਰੂ, ਮੈਨੂੰ ਡਰ ਬਹੁਤ ਲੱਗਦਾ। ਆਹ ਦੇਖੋ ਪੂਦਨਾ ਦੇਖੋ ਤੁਸੀਂ, ਆਹ ਦੇਖੋ ਅੰਬ ਲੱਗੇ, ਆਹ ਵੇਲਾਂ ਲੱਗੀਆਂ ਉਹਨਾਂ ਦੇ। ਅੰਕਲ ਹੁਣਾਂ ਨੇ ਨਾ ਭਈਆ ਰੱਖਿਆ ਹੁੰਦਾ ਆ, ਉਹ ਵਾਹਵਾ ਲੱਗਾ ਰਹਿੰਦਾ ਕੰਮ ਕਰਨ। ਕੋਈ ਨਹੀਂ, ਆਪਾਂ ਵੀ ਹੁਣ ਸਬਜ਼ੀਆਂ ਬੀਜਣੀਆਂ ਸ਼ੁਰੂ ਕਰ ਦੇਣੀਆਂ ਆ। ਮੈਂ ਪੂਦਨਾ ਲੈਣ ਆਈ ਇੱਥੋਂ, ਮੈਂ ਕਿਹਾ ਚਟਣੀ ਬਣਾਉਣੇ ਅੱਜ।
ਉਹ ਗਰਮੀ ਆ। ਤੇ ਸਾਡੇ ਬੂਟੇ ਹੋਏ ਨਹੀਂ, ਤੋੜ ਕੇ ਲੈ ਜਾਂਦੇ ਕੋਈ ਨਾ ਕੋਈ। ਇਹਨੂੰ ਤਾਂ ਅੰਬ ਲੱਗੇ ਹੀ ਨਹੀਂ ਹੈਗੇ ਸਾਡੇ। ਅੰਬ ਨੂੰ ਲੱਗੇ ਨਹੀਂ, ਉਹ ਛੋਟੇ ਛੋਟੇ ਨੂੰ ਬਹੁਤ ਸੋਹਣੇ ਲੱਗੇ। ਇਹਨੂੰ ਅਸੀਂ ਨਿਊ ਅੰਬ ਲਗਾਵਾਂਗੇ ਇੱਥੇ ਹੁਣ। ਬੈਠੇ ਚਾਹ ਪੀਂਦੇ ਪਏ ਆ। ਹਾਂਜੀ ਦੋਸਤੋ, ਹੁਣ ਮੈਂ ਲੱਗੀ ਹਾਂ ਕਣਕ ਧੋਣ। ਹੁਣ ਅੱਧੀ ਕੁ ਸਾਫ਼ ਕਰ ਲਈ ਆ। ਹਾਂ, ਹੁਣ ਦੇਖਦੀ ਕਿ ਨਹੀਂ ਤੁਹਾਨੂੰ। ਧੁੱਪ ਬੜੀ ਇੱਥੇ, ਗਰਮੀ 'ਚ ਲੱਗੀ ਆ ਮੈਂ ਧੋਣ, ਥੋੜੀ ਜਿਹੀ ਰਹਿ ਗਈ ਆ ਹੁਣ। ਆਹ ਦੇਖੋ, ਕੱਲਿਆਂ ਕੋ ਵੀਡੀਓ ਬਣਾਉਣੀ ਵੀ ਔਖੀ ਆ ਬਹੁਤ ਜ਼ਿਆਦਾ। ਆਹ ਇਹਦੇ ਕਚਰਾ ਜਿਹਾ ਨਿਕਲਿਆ ਆ, ਥੱਕ ਗਈ ਬਹੁਤ ਸੀਗੀ। ਤੇ ਆਹ ਮੈਂ ਸਾਫ਼ ਕਰ ਲਈ ਆ ਸਾਰੀ। ਪਾਣੀ ਚੱਲਦਾ ਪਿਆ, ਮੋਟਰ ਚਲਾਈ ਆ, ਵੇਸਟ ਪਾਣੀ ਜਾ ਰਿਹਾ। ਤੁਸੀਂ ਕਹਿਣਾ, ਕਮੈਂਟ ਨਾ ਕਰਿਓ ਪਲੀਜ਼। ਹੈਲੋ ਜੀ, ਗੁੱਡ ਆਫਟਰਨੂਨ। ਹੁਣ ਦੁਪਹਿਰ ਹੋ ਚੁੱਕੀ ਹੈ। ਹੈਲੋ, ਹਾਂਜੀ ਜੀ, ਆਪਾਂ ਰੈਸਟ ਕਰ ਲਈ, ਕਣਕ ਕੁਣਕ ਧੋ ਕੇ ਮੈਂ ਖਾਣਾ ਖੁਣਾ ਸਾਰਾ ਕੁਝ ਬਣਾ ਲਿਆ ਸੀ। ਡੈਡੀ ਜੀ ਭਾਈ ਨੂੰ ਰੋਟੀ ਦੇ ਆਏ ਸੀਗੇ ਤੇ ਆਪਾਂ ਹੁਣ ਚਾਹ ਬਣਾਉਂਦੇ ਪਏ ਆ ਉਹਦੇ ਲਈ। ਆ ਕੇਤਲੀ ਆ, ਕੇਤਲੀ 'ਚ ਪਾ ਕੇ ਦੇ ਦੇਣੀ ਆ। ਤੇ ਕਣਕ ਸਾਡੀ ਵੀ ਸੁੱਕ ਚੱਲੀ ਆ, ਦੋ ਕੁ ਧੁੱਪਾਂ ਵਿੱਚ ਸੁੱਕ ਜਾਣੀ, ਇੱਕਦਮ ਸਹੀ ਹੋ ਗਈ ਧੋ ਕਣਕ। ਹੁਣ ਕੰਮ ਫ੍ਰੀ ਆ। ਤੇ ਹੁਣ ਮੈਂ ਜਾਣਾ, ਛੇ ਕੁ ਵਜੇ ਜਾਊਂਗੀ ਗੁਰਦੁਆਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਗੀ। ਵੈਸੇ ਮੈਂ ਕਾਫੀ ਵਾਰੀ ਮੈਂ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ ਕਰਾਏ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾਉਣੀ ਹੈਗੀ ਉੱਥੇ ਜਾ ਕੇ। ਹਾਂ, ਮੈਂ ਚਾਹ ਰੱਖੀ ਆ, ਇੱਕ ਕੱਪ ਬਣਾਉਣਾ ਸੀਗਾ, ਮੈਂ ਇਹਦੇ ਵਿੱਚ ਹੀ ਛੋਟੀ ਜਿਹੀ ਪਤੀਲੀ ਵਿੱਚ ਬਣਾ ਲਈ। ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਪਲੀਜ਼ ਜੇ ਬਲੌਗ ਪਸੰਦ ਆਇਆ ਹੋਵੇ ਤਾਂ ਸਪੋਰਟ ਜ਼ਰੂਰ ਕਰਨੀ। Thank you ਤੁਹਾਡਾ ਜੁੜਨ ਲਈ ਸਾਰਿਆਂ ਦਾ। ਇਹ ਕਣਕ, ਉਹ ਕਣਕ ਨਹੀਂ, ਚਾਹ ਲੈ ਕੇ ਤੇ ਯਾਰ ਕਣਕ ਆ ਗਈ ਥੱਲੇ, ਗੇਟ ਨਹੀਂ ਖੁੱਲਣਾ ਹੈਗਾ, ਮੈਨੂੰ ਵਾਈਪਰ ਨਾਲ ਪਰੇ ਨੂੰ ਕਰਨਾ। ਦੇਖੋ ਖਲਾਰਾ ਕਿੰਨਾ ਪਿਆ ਆ ਕਣਕ ਦਾ। ਇੱਕ ਮਿੰਟ, ਮੈਨੂੰ ਕਣਕ ਪਿੱਛੇ ਕਰਨੀ ਪੈਣੀ ਨਾ, ਜਿਹੜੀ ਗੱਡੀ ਕੱਢਣੀ ਔਖੀ ਹੋ ਜਾਣੀ। ਥੱਲੇ ਆ ਜਾਂਦੇ ਦਾਣੇ, ਬਹੁਤ ਖਲਾਰਾ ਪੈਂਦਾ ਦਾਣੇ ਦਾ। ਟੋਪ ਤੇ ਪਾਉਣੇ ਸੀਗਾ, ਟੋਪ ਤੇ ਕਿਹਨੇ ਜਾਣਾ ਇੰਨੀ ਗਰਮੀ ਦੇ ਉੱਪਰ। ਹਾਂ, ਚੱਲੇ ਡੈਡੀ। ਆ ਸਾਰੀ ਆ ਹੁਣ ਸਾਰਾ ਹੀ ਮੈਂ ਖਲਾਰਾ ਚੱਕਣਾ ਆ, ਸਾਰੀ ਕਣਕ ਕਣਕ ਹੋਈ ਪਈ ਆ। ਆਹ ਦੇਖੋ ਜੀ, ਗੁਰਕਰਨ ਛੱਲੀਆਂ ਲੈ ਕੇ ਆਇਆ ਦੋ, ਆਪਣੇ ਲਈ ਇੱਕ ਆਪਣੇ ਫਰੈਂਡ ਲਈ, ਉਹਦਾ ਦੋਸਤ ਆਇਆ ਆ। ਮੈਨੂੰ ਕਹਿੰਦਾ ਮੈਂ ਤਾਂ ਭੁੰਨ ਕੇ ਦੋ, ਮੈਂ ਭੁੰਨਦੀ ਪਈ ਆ, ਦੇਖੋ ਖਾ ਲਓ। ਮੈਂ ਵੀ ਛੇ ਵਜੇ ਗੁਰਦੁਆਰਾ ਸਾਹਿਬ ਜਾਣਾ ਆ, ਕਣਕ ਇਕੱਠੀ ਕਰਕੇ ਫਿਰ ਜਾਂਦੇ ਆ। ਹੁਣ ਮੈਨੂੰ ਕਹਿੰਦਾ ਮੈਨੂੰ ਛੱਲੀਆਂ ਭੁੰਨ ਦੋ, ਮੈਂ ਉਹ ਭੁੰਨਦੀ ਪਈ ਆ, ਅੱਗ ਬਾਲੀ ਨਹੀਂ। ਚੁੱਲ੍ਹੇ ਅੱਗ ਬਾਲ ਕੇ ਬਹੁਤ ਸੋਹਣੀਆਂ ਭੁੱਜਦੀਆਂ, ਮੈਂ ਫਿਲਹਾਲ ਤਾਂ ਹੁਣ ਗੈਸ ਤੇ ਬਣਾ ਭੁੰਨ ਦਿੱਤੀਆਂ ਆ। ਜਿਹੜੇ ਜਿਹੜੇ ਛੱਲੀ ਦੇ ਸ਼ੌਕੀਨ ਆ, ਪਲੀਜ਼ ਖਾ ਸਕਦੇ ਆ, ਆ ਜਾਓ।